ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਦਾ ਨੌਕ ਸਪੈਸ਼ਲ ਲੈ ਕੇ ਹਾਜ਼ਰ ਹਾਂ। ਦੋਸਤੋ, ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਆਏ ਦਿਨ ਨਵੀਆਂ ਕੜੀਆਂ ਜੁੜਦੀਆਂ ਜਾ ਰਹੀਆਂ ਨੇ। ਪਹਿਲਾਂ ਸਾਬਕਾ ਡੀਜੀਪੀ, ਫਿਰ ਸਾਬਕਾ ਈਡੀ ਆਫੀਸਰ, ਉਸ ਤੋਂ ਬਾਅਦ ਇਸ ਕੇਸ ਦੇ ਨਾਲ ਜੁੜੇ ਹੋਏ ਕਈ ਅਹਿਮ ਕੜੀਆਂ ਜਿਹੜੀਆਂ ਸੀਗੀਆਂ, ਕਈ ਵਿਅਕਤੀ ਜਿਹੜੇ ਸੀਗੇ, ਉਹਨਾਂ ਤੋਂ ਵੀ ਵਿਜੀਲੈਂਸ ਦੀ ਟੀਮ ਜਿਹੜੀ ਹੈ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਘੋਖ ਪੜਤਾਲ ਕਰ ਰਹੀ ਹੈ। ਅੱਜ ਵੀ ਕੁਝ ਆਗੂ ਪੇਸ਼ ਹੋਏ ਨੇ, ਚਰਚਾ ਉਹਨਾਂ ਦੀ ਕਰਨੀ ਹੈ ਤੇ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ ਇਹ ਕਿ ਬਿਕਰਮ ਸਿੰਘ ਮਜੀਠੀਆ ਨੂੰ ਗੁਪਤ ਤਰੀਕੇ ਨਾਲ ਵਿਜੀਲੈਂਸ ਦੀ ਟੀਮ ਲੈ ਕੇ ਕਿੱਥੇ ਗਈ, ਚਰਚਾ ਉਹਦੀ ਵੀ ਕਰਨੀ ਹੈ। ਚਰਚਾ ਇਹ ਵੀ ਕਰਨੀ ਹੈ ਕਿ ਜਿਹੜੇ ਅੱਜ ਦੋ ਆਗੂ ਆਪਣੇ ਆਪ ਜਿਹੜੇ ਇਸ ਕੇਸ ਦੇ ਨਾਲ ਫਸੇ ਰਹੇ, ਜੇਲ੍ਹਾਂ ਵੀ ਭੁਗਤਣੀਆਂ ਪਈਆਂ, ਫਿਰ ਬਰੀ ਹੋਏ ਇਸ ਕੇਸ ਦੇ ਵਿੱਚੋਂ, ਡਰੱਗਜ਼ ਵਾਲਾ ਜਿਹੜਾ ਮਸਲਾ ਸੀਗਾ ਉਹਦੇ ਵਿੱਚੋਂ ਬਰੀ ਵੀ ਹੋਏ, ਇਹਨਾਂ ਤੋਂ ਜਿਹੜੀ ਅੱਜ ਪੁੱਛਗਿੱਛ ਹੋਈ ਆ ਉਹਦੇ ਵਿੱਚ ਇੱਕ ਪੁਲਿਸ ਦੇ ਵੱਡੇ ਅਧਿਕਾਰੀ ਦਾ ਜ਼ਿਕਰ ਹੋ ਰਿਹਾ ਬਾਰ-ਬਾਰ, ਤੇ ਨਾਲ ਦੀ ਨਾਲ ਪੁਲਿਸ ਨੇ ਕੀ ਸਵਾਲ ਜਵਾਬ ਕੀਤੇ ਉਹਨਾਂ ਤੋਂ, ਚਰਚਾ ਉਹਦੀ ਵੀ ਕਰਨੀ। ਚਰਚਾ ਇਹ ਵੀ ਕਰਨੀ ਹੈ ਕਿ ਸਾਬਕਾ ਜਥੇਦਾਰ ਗਿਆਨੀ ਰਘੁਬੀਰ ਸਿੰਘ ਆਖਰਕਾਰ ਕਿੱਧਰਲੇ ਪਾਸੇ ਨੂੰ ਤੁਰ ਪਏ, ਇਹ ਸਵਾਲ ਉੱਠ ਰਹੇ ਨੇ। ਪਹਿਲਾਂ ਕਹਿੰਦੇ ਕੇਸ ਕੀਤਾ, ਫਿਰ ਕੇਸ ਵਾਪਸ ਲਿਆ, ਸਾਰਾ ਮਸਲਾ ਕੀ ਹੈਗਾ, ਆਖਰਕਾਰ ਕੇਸ ਕੀਤਾ ਕਿਉਂ ਸੀ, ਫਿਰ ਵਾਪਸ ਕਿਉਂ ਲਿਆ, ਕੀ ਤਰਕ ਦਿੱਤਾ, ਚਰਚਾ ਉਹਦੀ ਵੀ ਕਰਨੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਜਸਵੀਰ ਸਿੰਘ ਪੱਟੀ ਹੋਣਾ ਦਾ। ਪੱਟੀ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਇੱਕ ਇੱਕ ਕਰਕੇ ਵੱਖ-ਵੱਖ ਆਗੂਆਂ ਤੋਂ ਪੁੱਛਗਿੱਛ, ਜਿਸ ਤਰੀਕੇ ਨਾਲ ਡਰੱਗ ਮਾਮਲੇ ਨਾਲ ਜੁੜੇ ਹੋਏ ਜਿਹੜੇ ਲੋਕ ਸੀਗੇ ਜਾਂ ਫਿਰ ਜਿਹੜੇ ਲੋਕਾਂ ਨੇ ਉਸ ਮਸਲੇ ਦੀ ਘੋਖ ਪੜਤਾਲ ਕੀਤੀ, ਚਾਹੇ ਸਾਬਕਾ ਡੀਜੀਪੀ ਹੋਣ, ਚਾਹੇ ਸਾਬਕਾ ਈਡੀ ਆਫੀਸਰ ਹੋਣ, ਚਾਹੇ ਉਸ ਤੋਂ ਬਾਅਦ ਬੋਨੀ ਅਜਨਾਲਾ ਹੋਵੇ, ਤਰਵੀਲ ਤਲਵੀਰ ਗਿੱਲ ਹੋਵੇ, ਇਸ ਤੋਂ ਬਾਅਦ ਬਿੱਟੂ ਔਲਖ ਹੋਵੇ, ਜਾਂ ਫਿਰ ਹੁਣ ਜਗਜੀਤ ਸਿੰਘ ਚਾਹਲ। ਇਹ ਔਲਖ ਤੇ ਚਾਹਲ ਵੀ ਅੱਜ ਪੇਸ਼ ਹੋ ਕੇ ਆਏ ਨੇ ਤੇ ਕਹਿੰਦੇ ਕਿ ਇੱਕ ਅਫਸਰ ਦਾ ਵੀ ਜ਼ਿਕਰ ਕੀਤਾ। ਉਸ ਤੋਂ ਪਹਿਲਾਂ ਚਰਚਾ ਆਪਾਂ ਕਰਨੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਿੱਧਰਲੇ ਪਾਸੇ ਅੱਜ ਲੈ ਕੇ ਗਏ ਸੀ ਗੁਪਤ ਤਰੀਕੇ ਦੇ ਨਾਲ, ਕਿ ਪੱਤਰਕਾਰਾਂ ਨੂੰ ਵੀ ਨਹੀਂ ਪਤਾ ਲੱਗਣ ਦਿੱਤਾ ਉਹਨਾਂ ਨੇ?
ਪਹਿਲੀ ਗੱਲ ਤੇ ਇਹ ਆ ਵੀ ਪਤਾ ਲੱਗ ਗਿਆ ਸੀ ਵੀ ਉਹਨਾਂ ਨੂੰ ਹਿਮਾਚਲ ਦੀਆਂ ਠੰਡੀਆਂ ਹਵਾਵਾਂ 'ਚ ਲੈ ਕੇ ਜਾਣਗੇ,
ਹੂੰ
ਤੇ ਅੱਜ ਉਹਨਾਂ ਨੂੰ ਸ਼ਿਮਲਾ ਵਾਲੇ ਪਾਸੇ ਲੈ ਕੇ ਗਏ, ਜਿੱਥੇ ਬਹਿ ਕੇ ਹੋਟਲਾਂ ਦੇ ਬਹਿ ਕੇ ਇਹ ਸੌਦੇਬਾਜ਼ੀ ਹੁੰਦੀਆਂ ਰਹੀਆਂ ਵੀ ਕਿੱਥੇ ਸੌਦੀਆਂ ਵੇਚ ਹੋਈਆਂ, ਕਿੱਥੇ ਹੋਈਆਂ, ਕਿਹੜੇ ਕਮਰੇ 'ਚ ਹੋਈਆਂ, ਉਹ ਸਾਰਾ ਵੇਖਣ ਗਏ ਸੀ
ਜੀ।
ਤੇ ਨਾਲੇ ਗਰਮੀ ਬੜੀ, ਬਿਕਰਮ ਮਜੀਠੀਆ ਤੁਹਾਨੂੰ ਪਤਾ ਬੜੇ ਲੰਮੇ ਹੱਥ ਨੇ, ਹੋ ਸਕਦਾ ਵੀ ਕਹਿੰਦਾ ਹੋਵੇ ਭਾਈ ਦਿਹਾੜੀ ਕੋ ਕਮਾ ਲਿਓ, ਇੱਥੇ ਤੇ ਬੜੀ ਗਰਮੀ ਲੱਗਦੀ ਮੈਨੂੰ।
ਹੂੰ
ਉਹਨਾਂ ਦੇ ਵਕੀਲ ਦਮਨਦੀਪ ਸਿੰਘ ਹੋਰੀ ਕਹਿੰਦੇ ਵੀ ਮਜੀਠੀਆ ਬਿਲਕੁਲ ਝੂਠਾ ਕੇਸ ਦਰਜ ਕੀਤਾ ਗਿਆ ਉਹਨਾਂ ਦੇ ਉੱਤੇ ਤੇ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਰਾਹਤ ਮਿਲ ਚੁੱਕੀ ਹੈ।
ਜੀ।
ਜੇ ਰਾਹਤ ਮਿਲ ਚੁੱਕੀ ਹੈ ਤੇ ਕੇਸ ਨਹੀਂ ਕਰ ਸਕਦੇ ਗ੍ਰਿਫਤਾਰ, ਤੇ ਕਿਉਂ ਨਹੀਂ ਪਾਈ ਤੁਸੀਂ ਇਮੀਡੀਏਟਲੀ ਸੁਪਰੀਮ ਕੋਰਟ 'ਚ ਇੱਕ ਦਰਖਾਸਤ ਦਿੰਦੇ?
ਜੀ।
ਇਹਨਾਂ ਤੇ ਝੂਠਾ ਕੇਸ ਦਰਜ ਕੀਤਾ, ਨਾਲੇ ਬਾਰ-ਬਾਰ ਤੁਸੀਂ ਐਨ ਡੀ ਪੀ ਪੀ ਐਸ ਦਾ ਗੱਲ ਕਰਦੇ ਹੋ ਤੇ ਕੇਸ ਹੁਣ ਜਿਹੜਾ ਆਪਣੇ ਅਸਾਸਿਆਂ ਤੋਂ, ਆਪਣੇ ਸਾਧਨਾਂ ਤੋਂ ਵੱਧ ਜਾਇਦਾਦ ਬਣਾਉਣ ਦਾ ਦਰਜ ਕੀਤਾ ਗਿਆ ਵਾ
ਜੀ, ਡੀਏ ਦਾ।
ਡੀਏ ਦਾ। ਫਿਰ ਤੁਸੀਂ ਕਹਿੰਦੇ ਜਿਹੜੀ ਕੰਪਨੀ ਦੀ ਗੱਲ ਕਰਦੇ ਨੇ ਤੇ ਉਹ ਜਿਹੜੀ ਕੰਪਨੀ ਚੋਂ ਇਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਸੀ ਦੋ ਹਜ਼ਾਰ ਸੱਤ ਦੇ ਵਿੱਚ। ਭਾਈ ਸਿਰਫ ਅਸਤੀਫਾ ਦੇਣ ਨਾਲ ਕੁਛ ਨਹੀਂ ਹੁੰਦਾ, ਕਈ ਫਿਰ ਜਿਹੜੇ ਸਲੀਪਰ ਪਾਰਟਨਰ ਵਿੱਚ ਰਹਿੰਦੇ ਨੇ,
ਜੀ,
ਸਲੀਪਿੰਗ ਪਾਰਟਨਰ ਜਿਹੜੇ ਹੁੰਦੇ ਆ ਉਹ ਸਭ ਜ਼ਿਆਦਾ ਕੰਮ ਕਰਦੇ ਆ। ਇਸ ਕਰਕੇ ਮਜੀਠੀਆ ਸਾਹਿਬ ਨੂੰ ਸਿਰਫ ਉੱਥੇ ਇਸ ਕਰਕੇ ਲੈ ਕੇ ਗਏ ਸੀ ਵੀ ਕਿੱਥੇ ਕਿੱਥੇ ਤੁਸੀਂ ਬਕਾਇਦਾ ਤੌਰ ਤੇ ਜਿਹੜੀ ਬਦੀ ਦੀ ਪਹਾੜੀਆਂ ਦੇ ਵਿੱਚ ਕਿਹੜੀ ਫੈਕਟਰੀ ਦੇ ਵਿੱਚੋਂ ਤੁਸੀਂ ਮਾਲ ਖਰੀਦਦੇ ਸੀ, ਕਿੱਥੋਂ ਤੁਸੀਂ ਲਿਆ ਕੇ ਬਣਾ ਆਈਸ ਬਣਾਉਂਦੇ ਸੀ। ਆਈਸ ਕੀ ਹੁੰਦੀ, ਬਾਲਟੀ 'ਚ ਪਾਈ ਜਾਂਦੀ ਸੀ, ਜਦੋਂ ਖੋਲ੍ਹਿਆ ਜਾਂਦਾ ਸੀ ਜਿਹੜੀ ਆਈਸ ਇੰਨੀ ਠੰਡੀ ਹੁੰਦੀ ਸੀਗੀ, ਜਿਹੜੀ ਉਹਦੀ ਭਾਫ ਨਿਕਲਦੀ ਸੀ ਉਹ ਲੈਂਦੇ ਸੀ, ਉਹ ਨਸ਼ਾ ਹੁੰਦੀ ਸੀ। ਤੇ ਜਦੋਂ ਆਈਸ ਦਾ ਕੰਮ ਖਤਮ ਹੋ ਗਿਆ, ਢਿਬਰੀ ਟੈਟ ਹੋ ਗਈ, ਮੁੜ ਕੇ ਇਹਨਾਂ ਕਰਨਾ ਵੀ ਤੌਲੀਏ ਦੇ ਵਿੱਚ ਪਾਣੀ ਨਾਲ ਨੂੰ ਭਿਉਂ ਦੇਣਾ, ਮੁੜ ਕੇ ਸੁਕਾ ਲੈਣਾ ਤੇ ਤੌਲੀਏ ਜਾ ਕੇ ਤੇ ਨਿਚੋੜ ਲੈਣਾ, ਮੁੜ ਕੇ ਫਿਰ ਪਾਣੀ ਪਾ ਕੇ
ਹੂੰ
ਫਿਰ ਉਹਦੀ ਆਈਸ ਬਣਾਉਣੀ ਉੱਥੇ। ਇਸ ਕਰਕੇ ਜਿਹੜੀ ਇਹਨਾਂ ਦੀ ਹੈਗੀ ਹੈ ਬਿਕਰਮ ਮਜੀਠੀਆ ਦੀ, ਠੀਕ ਆ, ਲਿਜਾ ਸਕਦੇ ਨੇ ਭਾਜੀ, ਕਿੱਥੇ ਵੀ ਖੜ ਸਕਦੇ ਹੋ, ਖੜਨਾ ਵੀ ਚਾਹੀਦਾ ਵਾ, ਕਿਉਂ ਕੱਲ ਨੂੰ ਕੋਈ ਜਦੋਂ ਅਦਾਲਤ 'ਚ ਕੇਸ ਜਾਊਗਾ ਤੇ ਤੁਹਾਨੂੰ ਵਕੀਲਾਂ ਨੇ ਕਈ ਪ੍ਰਕਾਰ ਦੇ ਸਵਾਲ ਸਿੱਧੇ ਪੁੱਠੇ ਪੁੱਛਣ ਪੁੱਛਣੇ ਆ
ਜੀ, ਜੀ
ਕਿ ਕਿਹੜੇ ਹੋਟਲ 'ਚ ਹੋਇਆ ਜੀ, ਕਿਹੜੇ ਕਮਰੇ 'ਚ ਹੋਇਆ, ਤੁਸੀਂ ਵੇਖਿਆ ਕਿੱਥੇ ਕਿੱਥੇ ਜੀ, ਪੁੱਛਣੇ ਦਾ ਸਵਾਲ ਇਹੋ ਜਿਹੇ। ਇਸ ਕਰਕੇ ਲੈ ਕੇ ਗਏ ਨੇ ਅੱਜ।
ਬਿਲਕੁਲ।
ਇੱਕ ਤੇ ਤਿੰਨ ਚਾਰ ਦਿਨ ਹੋ ਗਏ ਸੀ ਉਹਨਾਂ ਦੀ ਆਊਟਿੰਗ ਹੋ ਗਈ ਤੇ ਦੂਸਰਾ ਉਹਨਾਂ ਦਾ ਜਿਹੜਾ ਸੀ ਵਿਜੀਲੈਂਸ ਦਾ ਕੰਮ ਸਰ ਗਿਆ।
ਹੂੰ
ਜੀ
ਬਿਲਕੁਲ। ਪੱਟੀ ਸਾਹਿਬ, ਦੂਸਰਾ ਆਪਾਂ ਜ਼ਿਕਰ ਕਰਨਾ ਬਿੱਟੂ ਔਲਖ ਤੇ ਜਗਜੀਤ ਚਹਿਲ, ਇਹ ਦੋ ਆਗੂ ਅੱਜ ਪੇਸ਼ ਹੋਏ। ਕਹਿੰਦੇ ਕਿ ਅਸੀਂ ਤਾਂ ਆਪ ਵਿਦੇਸ਼ ਤੋਂ ਇਸ ਕਰਕੇ ਆਏ ਸੀ ਵੀ ਚਲੋ ਐਮਐਲਏ ਉਮਐਲਏ ਬਣਾਂਗੇ, ਵਿਧਾਇਕ ਬਣਾਂਗੇ, ਕੁਝ ਚੰਗੀਆਂ ਚੀਜ਼ਾਂ ਕਰਾਂਗੇ ਪੰਜਾਬ ਆਣ ਕੇ। ਕਹਿੰਦੇ ਸਾਨੂੰ ਨਹੀਂ ਪਤਾ ਸੀਗਾ ਵੀ ਇੱਥੇ ਆਣ ਕੇ ਲੱਕ ਦੇ ਨਾਲ ਤੁਹਾਡੇ ਇਸ ਤਰੀਕੇ ਨਾਲ ਨਸ਼ਾ ਬੰਨ੍ਹ ਦਿੱਤਾ ਜਾਂਦਾ, ਯਾਨੀ ਕਿ ਝੂਠੇ ਮਾਮਲਿਆਂ 'ਚ ਫਸਾ ਦਿੱਤਾ ਜਾਂਦਾ। ਆਪਣੇ ਵੱਲੋਂ ਉਹਨਾਂ ਨੇ ਕਹਿੰਦੇ ਤਰਕ ਰੱਖੇ, ਬਹੁਤ ਟਿੱਪਣੀਆਂ ਕੀਤੀਆਂ ਤੇ ਨਾਲ ਦੀ ਨਾਲ ਇੱਕ ਸੀਨੀਅਰ ਅਫਸਰ ਦਾ ਜ਼ਿਕਰ ਕੀਤਾ। ਕਹਿੰਦੇ ਕਿ ਉਸ ਅਫਸਰ ਨੂੰ ਬੁਲਾ ਲਓ, ਕਹਿੰਦੇ ਡਰੱਗ ਦੇ ਮਸਲੇ ਦਾ ਸਾਰਾ ਨਿਤਾਰਾ ਹੋ ਜਾਊਗਾ, ਕਿਹਨਾਂ ਤੇ ਉਹਨੇ ਨਜਾਇਜ਼ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਤੇ ਕਿਹਨਾਂ ਤੇ ਨਜਾਇਜ਼ ਪਰਚੇ ਪਾ ਕੇ ਬਾਅਦ 'ਚ ਵਾਪਸ ਲਏ ਤੇ ਆਜ਼ਾਦ ਕੀਤਾ ਪੈਸੇ ਲੈ ਕੇ। ਤਾਂ ਕਹਿੰਦੇ ਬਹੁਤ ਵੱਡੀਆਂ ਚੀਜ਼ਾਂ ਉਹਦੇ ਨਾਲ ਜੁੜੀਆਂ ਹੋਈਆਂ ਨੇ। ਤੇ ਬਾਕੀ ਕਹਿੰਦੇ ਸਾਡੇ ਤੋਂ ਇਹ ਪੁੱਛਿਆ ਗਿਆ ਕਿ ਬਿਕਰਮ ਸਿੰਘ ਮਜੀਠੀਆ ਨਾਲ ਕੋਈ ਤੁਹਾਡੀ ਜਾਇਦਾਦ ਤਾਂ ਨਹੀਂ ਸਾਂਝੀ, ਕਹਿੰਦੇ ਜ਼ਿਕਰ ਉਹਦਾ ਵੀ ਕਰਕੇ ਆਏ ਹਾਂ ਅਸੀਂ।
ਪਹਿਲੀ ਗੱਲ ਤੇ ਇਹ ਆ ਵੀ ਜਿਹੜਾ ਬਿੱਟੂ ਬਿੱਟੂ ਦੀ ਜਦੋਂ ਗ੍ਰਿਫਤਾਰੀ ਹੋਈ ਸੀ ਕਿ ਸਾਡਾ ਇੱਕ ਸੁਖਵਿੰਦਰ ਸਿੰਘ ਰੰਧਾਵਾ ਇੰਸਪੈਕਟਰ ਹੁੰਦਾ ਸੀ, ਉਹ ਨਾਲ ਗਿਆ ਸੀ, ਜਿਹੜਾ ਬਿੱਟੂ ਦਾ ਖਾਸ ਖਾਸ ਯਾਰ ਸੀ।
ਜੀ।
ਉਹਨੇ ਜਾ ਕੇ ਉਹਨੂੰ ਗ੍ਰਿਫਤਾਰ ਕਰਾਇਆ ਤੇ ਉਹਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਉੱਤੇ ਮੁਕੱਦਮਾ ਦਰਜ ਕੀਤਾ, ਉਹਦੀ ਪੁੱਛ ਪੜਤਾਲ ਕੀਤੀ, ਬਰਾਮਦ ਸਾਨੂੰ ਪਤਾ ਨਹੀਂ, ਲੇਕਿਨ ਬਿੱਟੂ ਨੂੰ ਬਕਾਇਦਾ ਤੌਰ ਤੇ ਅਦਾਲਤ ਵੱਲੋਂ ਸਜ਼ਾ ਦਿੱਤੀ ਗਈ ਸੀਗੀ, ਉਹ ਜੇਲ੍ਹ ਕੱਟ ਕੇ ਆਇਆ ਵਾ।
ਹੂੰ। ਜੀ।
ਹੁਣ ਫਿਰ ਉਹਦੇ ਤੇ ਕੇਸ ਪਾਤਾ ਸੀ, ਹੋਰ ਫਿਰ ਜੇਲ੍ਹ ਗਿਆ ਸੀ, ਫਿਰ ਸ਼ਾਇਦ ਹੁਣ ਜ਼ਮਾਨਤ ਹੋਈ ਹੋਵੇ ਉਹਦੀ।
ਜੀ।
ਜਗਜੀਤ ਸਿੰਘ ਚਾਹਲ, ਇਹ ਵੀ ਇਹਦੇ ਵਿੱਚ ਜਿਹੜੀ ਬੱਦੀ ਦੀਆਂ ਫੈਕਟਰੀਆਂ ਜਿੱਥੋਂ ਇਹ ਮਾਲ ਆਉਂਦਾ ਸੀ ਉਹ ਸ਼ਾਮਲ ਸੀਗਾ।
ਹੂੰ।
ਜਾਂਚ ਇਹ ਬਿਲਕੁਲ ਸਹੀ ਗੱਲ ਕਿਹਾ ਇਹਨਾਂ ਨੇ। ਜਿਹੜਾ ਬਿੱਟੂ ਸੀ ਉਹ ਤੇ ਬਕਾਇਦਾ ਤੌਰ ਤੇ ਰਾਜਾ ਸੰਸੀ ਹਲਕੇ ਤੋਂ ਉਮੀਦਵਾਰ ਸੀ ਅਕਾਲੀ ਦਲ ਦਾ, ਤੇ ਮੈਨੂੰ ਟਿਕਟ ਮਿਲੇ ਤੇ ਮੈਂ ਇਲੈਕਸ਼ਨ ਲੜਨੀ ਇੱਥੋਂ।
ਜੀ।
ਇਹਨਾਂ ਦਾ ਆਪਣਾ ਕਾਰੋਬਾਰ ਸੀ ਉਹਨਾਂ ਦਿਨਾਂ 'ਚ ਮਾਈਨਿੰਗ ਦਾ ਵੱਡਾ ਕਾਰੋਬਾਰ ਸੀਗਾ, ਰੇਤ ਮਾਫੀਆ ਚਲਾਉਂਦੇ ਸੀ ਇਹ।
ਜੀ।
ਕਿਉਂ ਇਹ ਬੋਨੀ ਅਜਨਾਲਾ ਦਾ ਬੰਦਾ ਸੀ, ਡਾਕਟਰ ਤਾਂ ਸਹੀ ਨਾਲੇ ਦਾ ਬੰਦਾ ਸੀਗਾ, ਤੇ ਬੋਨੀ ਅਜਨਾਲਾ ਦਾ ਵਿਕਟ ਚੁੱਕੀ ਸੀ ਬਕਾਇਦਾ ਤੌਰ ਤੇ ਬਿਕਰਮ ਮਜੀਠੀਆ।
ਹੂੰ।
ਫਿਰ ਤੁਹਾਨੂੰ ਪਤਾ ਕੇਸ ਤੇ ਬਣਨਾ ਹੀ ਬਣਨਾ ਸੀਗਾ।
ਜੀ।
ਇਹਨਾਂ ਨੇ ਵੀ ਆਪਣੇ ਬਿਆਨ ਕਲਮਬੰਦ ਕਰਾਏ ਆ ਤੇ ਇਹਨਾਂ ਨੇ ਜਿਹੜਾ ਇੱਕ ਨਾਂ ਲਿਆ ਬਕਾਇਦਾ ਤੌਰ ਤੇ ਹਰਦਿਆਲ ਸਿੰਘ ਮਾਨ।
ਹੂੰ।
ਹਰਦਿਆਲ ਸਿੰਘ ਮਾਨ ਉਹਨਾਂ ਦਿਨਾਂ 'ਚ ਦੋ ਹਜ਼ਾਰ ਬਾਰਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਇੱਥੇ ਐਸਐਸਪੀ ਸੀ ਤੇ ਉਹਨਾਂ ਨੇ ਇਸ ਡਰੱਗ ਰੈਕਟ ਦਾ ਭਾਂਡਾ ਫੋੜਿਆ ਸੀ ਛੇ ਹਜ਼ਾਰ ਕਰੋੜ ਦਾ ਜਿਹੜਾ ਸੀ।
ਜੀ।
ਬਾਅਦ 'ਚ ਉਸੇ ਕੇਸ 'ਚ ਭੋਲੇ ਦੀ ਗ੍ਰਿਫਤਾਰੀ ਹੁੰਦੀ ਹੈ, ਬਿੱਟੂ ਦੀ ਗ੍ਰਿਫਤਾਰੀ ਹੁੰਦੀ ਹੈ, ਇਹ ਸਾਰੇ ਜੇਲ੍ਹਾਂ ਕੱਟਦੇ ਆ ਤੇ ਜਿਹੜੇ ਅਸਲੀ ਮਗਰ ਆਂਦੇ ਹੁੰਦੇ ਮਗਰਮੱਛ, ਉਹ ਆਪਣੀਆਂ ਮੰਤਰੀਸ਼ਿਪ ਦੀਆਂ ਕੁਰਸੀਆਂ ਤੇ ਰਮਾਨ ਨਾਲ ਬੈਠੇ, ਪੁੱਛਣਾ ਕੋਈ ਨਹੀਂ ਹੈਗਾ।
ਹੂੰ।
ਹਰਦਿਆਲ ਸਿੰਘ ਮਾਨ ਬਾਰੇ ਆਪਾਂ ਵੀ ਇਸ ਮੰਚ ਤੋਂ ਕਿਹਾ ਸੀ, ਮਾਨ ਸਾਹਿਬ ਹੁਣ ਤਾਂ ਸੱਚ ਬੋਲਦੇ ਹੋ,
ਜੀ।
ਆਓ ਅਕਾਲ ਤਖਤ ਤੇ, ਤੁਸੀਂ ਗੁਰਸਿੱਖ ਵਿਅਕਤੀ ਹੋ, ਆਓ ਅਕਾਲ ਤਖਤ ਦੇ ਉੱਤੇ ਆਪਣੀ ਸਹੁੰ ਖਾ ਕੇ ਤੇ ਜਨਤਕ ਕਰ ਦਿਓ ਸਭ ਕੁਝ ਵੀ ਕੀ ਹੋਇਆ ਕੀ ਨਹੀਂ ਹੋਇਆ। ਤੁਹਾਨੂੰ ਕਿਹਾ ਨੀ ਗਾ ਪ੍ਰਕਾਸ਼ ਸਿੰਘ ਬਾਦਲ ਨੇ ਵੀ ਨਹੀਂ ਤੁਸੀਂ ਬਿਕਰਮ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਨੀ,
ਹੂੰ।
ਤੁਸੀਂ ਚੁੱਪ ਕਰਕੇ ਬਹਿ ਗਏ, ਨਾ ਤੁਸੀਂ ਹਾਂ ਕੀਤੀ ਨਾ ਕੀਤੀ, ਨਾ ਉਹਨੂੰ ਗ੍ਰਿਫਤਾਰ ਕੀਤਾ ਤੁਸੀਂ।
ਜੀ।
ਚੋਰ ਦੀ ਮਾਂ, ਚੋਰ ਦੀ ਮਾਂ ਤੇ ਕਹਿੰਦੇ ਹੁੰਦੇ ਭੜੋਲੇ ਚ ਮੂੰਹ। ਕਹੀ ਆ ਵੀ ਉਹ ਕਰਪਟ ਆ ਨਹੀਂ ਕਰਪਟ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਲੇਕਿਨ ਉਹ ਕਹਿੰਦੇ ਵੀ ਮਾਂ ਕਰਪਟ ਸੀ, ਕਈ ਬੰਦੇ ਨੇ ਪੈਸੇ ਲੈ ਕੇ ਛੱਡੇ।
ਜੀ।
ਇਹ ਤਾਂ ਸਾਡਾ ਅਸੂਲ ਬਣ ਚੁੱਕਾ ਜੀ ਪੰਜਾਬ ਪੁਲਿਸ ਦਾ।
ਪੁਲਿਸ ਅੱਜ ਵੀ ਪੈਸੇ ਲੈ ਰਹੀ ਹੈ, ਮੋਟੇ ਪੈਸੇ ਲੈ ਰਹੀ ਹੈ।
ਜੀ।
ਪੰਜਾਬ ਦੇ ਵਿੱਚ ਲੁੱਟਿਆ ਜਾ ਰਿਹਾ ਲੋਕਾਂ ਨੂੰ।
ਹੂੰ।
ਤੇ ਜੇ ਇਹਨਾਂ ਨੇ ਇੰਨੀ ਗੱਲ ਕਹੀ ਹੈ ਵੀ ਉਹਦੀ ਸਾਰੀ ਜਾਂਚ ਬਕਾਇਦਾ ਤੌਰ ਤੇ ਹਰਦਿਆਲ ਸਿੰਘ ਮਾਨ ਨੇ ਕੀਤੀ ਸੀ ਤੇ ਉਹਦੀ ਜੇ ਪੁੱਛ ਪੜਤਾਲ ਕੀਤੀ ਜਾਵੇ ਤੇ ਇਹਨਾਂ ਠੀਕ ਆ, ਉਹ ਸਭ ਕੁਝ ਜਾਣਦਾ ਵਾ ਕਿਹਦੇ ਕੋਲੋਂ ਕੀ ਮਿਲਿਆ ਕੀ ਨਹੀਂ ਮਿਲਿਆ। ਜ਼ਬਾਨੀ ਟਿਪਸ ਤੇ ਯਾਦ ਨੂੰ ਹੈਗਾ, ਲੇਕਿਨ ਦੁਖੀ ਸੀ ਉਹਨਾਂ ਦਿਨਾਂ ਦੇ ਵਿੱਚ।
ਜੀ।
ਜਦੋਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਹਨਾਂ ਦੇ ਕਾਰਵਾਈ ਕਰਨ ਤੋਂ ਜਿਹੜਾ ਸੀ ਰੋਕ ਦਿੱਤਾ ਗਿਆ ਸੀ, ਤਦੋਂ ਪੁੱਛਿਆ ਗਿਆ ਸੀ ਤੁਸੀਂ ਉਹਦੇ ਬਾਰੇ ਕੀ ਕਹਿੰਦਾ ਸੀ, ਨੋ ਕਮੈਂਟ।
ਹੂੰ।
ਇਸ ਕਰਕੇ ਬਿਕਰਮ ਮਜੀਠੀਆ ਆਪਣੇ ਆਪ ਨੂੰ ਜਿੰਨਾ ਮਰਜ਼ੀ ਦੁੱਧ ਧੋਤਾ ਕਵੇ,
ਜੀ,
ਨਾ ਦੁੱਧ ਧੋਤਾ ਵਾ ਤੇ ਨਾ ਪਾਣੀ ਧੋਤਾ, ਕੁਝ ਵੀ ਨਹੀਂ, ਕਿਤੇ ਕਿਤੇ ਗੜਬੜ ਜ਼ਰੂਰ ਹੈਗੀ ਇਹਦੇ ਵਿੱਚ।
ਬਿੱਟੂ ਔਲਖ ਕਹਿੰਦੇ ਕਹਿੰਦੇ ਕਿ ਹਰਦਿਆਲ ਸਿੰਘ ਮਾਨ ਦੀ ਵੀ ਜਾਇਦਾਦ ਪਤਾ ਕਰ ਲਈ ਜਾਵੇ, ਕਹਿੰਦੇ ਕਿ ਵਿਦੇਸ਼ਾਂ ਦੇ ਵਿੱਚ ਉਹਦੇ ਗੈਸ ਸਟੇਸ਼ਨ ਨੇ, ਇੰਨਾ ਇੰਨਾ ਧਨ ਦੌਲਤ ਕਿੱਥੋਂ ਉਹਨੇ ਇਕੱਠਾ ਕਰ ਲਿਆ, ਮਾੜਾ ਜਿਹਾ ਕਹਿੰਦੇ ਉਹਦੇ ਬਾਰੇ ਵੀ ਘੋਖ ਲੈਣਾ ਚਾਹੀਦਾ, ਬਹੁਤ ਸਾਰੀਆਂ ਚੀਜ਼ਾਂ ਪਤਾ ਲੱਗ ਜਾਣਗੀਆਂ।
ਬਿਲਕੁਲ ਬਿਲਕੁਲ ਠੀਕ ਹੈ, ਉਹਨਾਂ ਨੂੰ ਘੋਖ ਲੈਣਾ ਚਾਹੀਦਾ, ਵਿਜੀਲੈਂਸ ਚਾਹੀਦਾ ਵੀ ਇੱਕ ਮੁਕੱਦਮਾ ਹੋਰ ਦਰਜ ਕਰੇ
ਡੀਏ ਦਾ
ਡੀਏ ਦਾ, ਤੇ ਉਹਦੀ ਬਕਾਇਦਾ ਤੌਰ ਤੇ ਪੁੱਛ ਪੜਤਾਲ ਕਰੇ, ਬੁਲਾ ਕੇ ਦੱਸ ਵੀ ਤੇਰੇ ਕੋਲ ਪੈਸੇ ਕਿੱਥੋਂ ਆਏ, ਜਿਹੜੀ ਤੇਰੀ ਫਰਮ ਚੱਲਦੀ ਸੀ ਟਾਟਾ ਟਾਟਾ ਦੀ ਟਾਟਾ ਕੰਪਨੀ ਦੀ, ਜਿੱਥੋਂ ਤੂੰ ਪੈਸੇ ਇਕੱਠੇ ਕਰਕੇ ਤੇ ਆਪਣੇ ਵਿਦੇਸ਼ਾਂ 'ਚ ਪੰਪ ਖੋਲ੍ਹੇ ਨੇ।
ਹੂੰ। ਜੀ ਜੀ।
ਇਹ ਗੱਲਾਂ ਸੱਚੀਆਂ ਤੇ ਇਹਦਾ ਮਤਲਬ ਫਿਰ ਇਸ ਕੇਸ ਦੇ ਵਿੱਚ ਬਹੁਤ ਵੱਡਾ ਘਾਲਾ ਮਾਲਾ ਹੋਇਆ।
ਹੂੰ।
ਸਾਨੂੰ ਅੱਜ ਵੀ ਖਤਰਾ ਵਾ ਵੀ ਇਸ ਕੇਸ ਲੈਣ ਦੇਣ ਕਰਕੇ ਕਿਤੇ ਫਿਰ ਇਹਨੂੰ ਘੱਟੇ ਕੋਡੀ ਨਾਲ ਰਲਾਇਆ ਜਾਵੇ।
ਜੀ।
ਕਿਉਂ? ਕੇਜਰੀਵਾਲ ਹੋਰਾਂ ਨੂੰ ਪੈਸੇ ਚਾਹੀਦੇ ਇਲੈਕਸ਼ਨ ਲੜਨ ਵਾਸਤੇ ਤੇ ਮਜੀਠੀਆ ਕੋਲ ਪੈਸੇ ਬਥੇਰੇ ਹੈਗੇ, ਦੇ ਦੇਣਗੇ, ਕੋਈ ਫਰਕ ਨਹੀਂ ਪੈਂਦਾ
ਹੂੰ। ਜੀ।
ਇਸ ਕਰਕੇ ਜਿਹੜੀ ਬਿੱਟੂ ਔਲਖ ਨੇ ਗੱਲ ਕਹੀ ਆ ਜਾਂ ਚਹਿਲ ਨੇ ਕਹੀ ਆ, ਮਾਨ ਦੀ ਪੁੱਛ ਪੜਤਾਲ ਬਹੁਤ ਜ਼ਰੂਰੀ ਆ। ਆਪ ਮੁਹਾਰੇ ਲੋਕ ਹੁਣ ਬਿਆਨ ਦੇਣ ਜਾ ਰਹੇ ਆ ਤੇ ਚਰਨਜੀਤ ਸਿੰਘ ਚੰਨੀ ਨੇ ਵੀ ਕਹਿ ਦਿੱਤਾ
ਜੀ।
ਕੱਲ ਤੱਕ ਤੇ ਬਿਕਰਮ ਸਿੰਘ ਮਜੀਠੀਆ ਦਾ ਸੁਨੀਲ ਜਾਖੜ ਨੂੰ ਵੀ, ਤਰੁਣ ਚੁੱਘ ਨੂੰ ਵੀ, ਬਿੱਟੂ ਨੂੰ ਵੀ, ਫਿਰ ਸਾਡੇ ਰਾਜਾ ਵੜਿੰਗ ਨੂੰ ਵੀ, ਪ੍ਰਤਾਪ ਬਾਜਵੇ ਨੂੰ ਵੀ,
ਹੂੰ।
ਸਾਰਿਆਂ ਨੂੰ ਜਿਹੜਾ ਸੀ ਫੋਬੀਆ ਹੋਇਆ ਪਿਆ ਸੀਗਾ ਆਪਣੇ ਦਾ ਬਿਕਰਮ ਮਜੀਠੀਆ ਦਾ।
ਜੀ।
ਚਰਨਜੀਤ ਚੰਨੀ ਨੂੰ ਵੀ ਚਰਨਜੀਤ ਨੇ ਅੱਜ ਕਹਿ ਦਿੱਤਾ ਵੀ ਜੇ ਮੈਨੂੰ ਕਹਿਣਗੇ ਤੇ ਮੈਂ ਵੀ ਆਪਣੇ ਬਿਆਨ ਕਲਮਬੰਦ ਕਰਾਉਣ ਲਈ ਤਿਆਰ ਆ ਵੀ ਉਹਨੇ ਕੀ ਕੁਛ ਕੀਤਾ।
ਜੀ ਬਿਲਕੁਲ।
ਕਿਉਂ ਮੁਕੱਦਮਾ ਮੇਰੀ ਸਰਕਾਰ ਦੇ ਸਮੇਂ ਦਰਜ ਕੀਤਾ ਕਿ ਮੈਂ ਕੀਤਾ, ਤੁਸੀਂ ਕੀ ਮੁਕੱਦਮਾ ਦਰਜ ਕਰਕੇ ਦੱਸ ਦਿਓ ਨਾ ਤੁਸੀਂ।
ਹੂੰ।
ਇਸ ਕਰਕੇ ਜਿਹੜੀ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਜੇ ਮਾਨ ਵਿੱਚ ਮਾਨ ਵਿੱਚ ਆ ਗਿਆ ਤੇ ਕਈ ਲੋਕ ਹੋਰ ਵੀ ਵਿੱਚ ਆਉਣਗੇ ਫਿਰ।
ਹੂੰ ਜੀ।
ਜਿਹੜੇ ਪੈਸੇ ਦੇ ਕੇ ਲੈ ਕੇ ਛੁੱਟੇ ਨੇ ਵੀ ਸਾਰੇ ਆਉਣਗੇ ਵੀ ਫਲਾਣਾ ਛੱਡਿਆ ਦਾ ਢੀਂਗਰਾ ਛੱਡੀ, ਇਹਦੀ ਪੜਤਾਲ ਕਰੋ।
ਆ ਬਿਲਕੁਲ।
ਇਹ ਵਾਕਈ ਇੱਕ ਬੜਾ ਵੱਡਾ ਰੈਕੋਰਡ ਸਾਹਮਣੇ ਆਊਗਾ।
ਪੱਟੀ ਸਾਹਿਬ, ਇੱਕ ਜ਼ਿਕਰ ਬਿੱਟੂ ਔਲਖ ਨੇ ਇਹ ਵੀ ਕੀਤਾ, ਕਹਿੰਦੇ ਕਿ ਸਾਨੂੰ ਲੱਗਦਾ ਹੈ ਇਸ ਵਾਰ ਕਿ ਮਾਮਲਾ ਨਤੀਜੇ ਤੱਕ ਪਹੁੰਚ ਜਾਊਗਾ। ਕਹਿੰਦੇ ਕਿ ਹੁਣ ਤੱਕ ਜਦੋਂ ਪੱਤਰਕਾਰਾਂ ਨੇ ਫਿਰ ਸਵਾਲ ਕਰ ਲਿਆ, ਕਹਿੰਦੇ ਤੁਸੀਂ ਇਹ ਇੰਨੀ ਅਸ਼ੋਰਿਟੀ ਨਾਲ ਕਿਵੇਂ ਕਹਿ ਸਕਦੇ ਹੋ, ਕਿ ਇੰਨੇ ਯਕੀਨ ਨਾਲ ਕਿਵੇਂ ਕਹਿ ਸਕਦੇ ਹੋ ਕਿ ਵੀ ਲੱਗਦਾ ਵੀ ਕਾਰਵਾਈ ਹੋ ਜੂਗੀ?
ਵੇਖੋ ਜੀ, ਮੈਨੂੰ
ਤਾਂ ਉਹਨਾਂ ਨੇ ਅੱਗੋਂ ਜਵਾਬ ਦਿੱਤਾ, ਅੱਗਿਓਂ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਕਿ ਅੱਗੇ ਅਸੀਂ ਆਉਂਦੇ ਸੀ, ਸਾਨੂੰ ਕਹਿੰਦੇ ਚਾਹ ਬਿਸਕੁਟ ਖਵਾਉਂਦੇ ਸੀਗੇ, ਪੀਜ਼ਾ ਖਵਾ ਕੇ ਤੇ ਫਿਰ ਥੋੜੇ ਚਿਰ ਬਾਅਦ ਤੋਰ ਦਿੰਦੇ ਸੀਗੇ। ਕਹਿੰਦੇ ਐਤਕੀ ਕਹਿੰਦਾ ਜਿਸ ਤਰੀਕੇ ਨਾਲ ਅਫਸਰ ਬੜੀ ਸਮਝਦਾਰੀ ਨਾਲ ਸਵਾਲ ਪੁੱਛ ਰਹੇ ਸੀਗੇ, ਕਹਿੰਦੇ ਸਾਨੂੰ ਆਸ ਲੱਗਦੀ ਕਿ ਇਹ ਮਾਮਲਾ ਕਿਸੇ ਬੰਨੇ ਕੰਡੇ ਲੱਗੂਗਾ ਐਤਕੀ।
ਵੇਖੋ ਜੀ, ਅੱਜ ਦੀ ਡੇਟ ਦੇ ਵਿੱਚ ਮਜੀਠੀਏ ਨੂੰ ਫੜਨਾ, ਜਿਹੜੀ ਪੰਜਾਬ ਸਰਕਾਰ ਦੀ ਜੀ ਸਥਿਤੀ ਆ ਉਹ ਪੰਜਾਬ ਪੰਜ ਪਰਸੈਂਟ ਸੁਧਰੀ ਅੱਗੇ ਨਾਲੋਂ ਘੱਟੀ।
ਹੂੰ ਜੀ।
ਤੇ ਜੇ ਇਦਾਂ ਦਾ ਪੰਜ ਚਾਰ ਵੱਡੇ ਵੱਡੇ ਸਮਗਲਰ ਹੋਰ ਫੜ ਕੇ ਅੰਦਰ ਸੁੱਟ ਦਿੱਤੇ ਨਾ, ਤੇ ਇਹਨਾਂ ਦੀ ਬਕਾਇਦਾ ਤੌਰ ਤੇ ਸਥਿਤੀ 'ਚ ਕਾਫੀ ਸੁਧਾਰ ਹੋ ਸਕਦਾ।
ਹੂੰ ਜੀ।
ਕਿਉਂ ਅੱਜ ਗ੍ਰਾਫ ਇਹਨਾਂ ਦਾ ਕਾਫੀ ਥੱਲੇ ਜਾ ਚੁੱਕਾ ਸੀ।
ਹੂੰ ਹੂੰ
ਤੇ ਭਗਵੰਤ ਮਾਨ ਨੇ ਵੀ ਇੰਨੀ ਗੱਲ ਕਹੀ ਆ ਵੀ ਅਸੀਂ ਵੇਖੋ ਇੱਕ ਵੱਡਾ ਸਮਗਲਰ ਫੜਿਆ ਸੀ, ਬਾਕੀ ਫੜ ਰਹੇ ਹਾਂ,
ਜੀ।
ਮਗਰਮੱਛ ਕਾਬੂ ਕਰਾਂਗੇ ਅਸੀਂ। ਲੋਕ ਇਹ ਜਿਹੜਾ ਸਾਡਾ ਨਸ਼ਾ ਨਾ, ਨਸ਼ੇ ਤੋਂ ਤੇ ਬਹੁਤ ਦੁਖੀ ਨੇ ਪੰਜਾਬ ਦੇ ਲੋਕ।
ਜੀ।
ਜੇ ਇਹ ਸੁਹਿਰਦਾਂ ਦਾ ਕਾਰਵਾਈ ਕਰਨਗੇ ਤੇ ਲੋਕ ਇਹਨਾਂ ਦੀ ਸ਼ਲਾਘਾ ਵੀ ਕਰਨਗੇ, ਲੋਕ ਨਾਲ ਵੀ ਖੜਨਗੇ ਇਹਨਾਂ ਦੇ।
ਜੀ।
ਇਸ ਕਰਕੇ ਬਿਲਕੁਲ ਠੀਕ ਗੱਲ ਆ ਵੀ ਜਿਹੜੀ ਬਿੱਟੂ ਇਹ ਗੱਲ ਕਹਿੰਦਾ ਵੀ ਜਿਹੜੀ ਇਹ ਮਾਨ ਆ ਉਹਦੇ ਬਾਹਰ ਦੀ ਜਿਹੜੀ ਆ ਉਹ ਬਕਾਇਦਾ ਤੌਰ ਤੇ ਜਾਂਚ ਕਰਾਈ ਜਾਵੇ, ਤੇ ਉਹ ਉਹਨਾਂ ਨੇ ਆਸ ਪ੍ਰਗਟ ਕੀਤੀ ਆ ਵੀ ਐਤਕੀ ਇਹ ਕੇਸ ਕਿਸੇ ਨਤੀਜੇ 'ਤੇ ਪੁੱਜੇਗਾ।
ਜੀ ਹੂੰ ਪੱਟੀ ਸਾਹਿਬ, ਇੱਕ ਜ਼ਿਕਰ ਜਿਹੜਾ ਹੈਗਾ ਉਹ ਆਪਾਂ ਸਾਬਕਾ ਜਥੇਦਾਰ ਗਿਆਨੀ ਰਘੁਬੀਰ ਸਿੰਘ ਜਿਹੜੇ ਮੌਜੂਦਾ ਹੈੱਡ ਗ੍ਰੰਥੀ ਨੇ, ਉਹਨਾਂ ਦੇ ਬਾਬਤ ਕਰਦੇ ਚੱਲੀਏ। ਕੇਸ ਕੀਤਾ, ਫਿਰ ਕਹਿੰਦੇ ਅੱਜ ਕੇਸ ਵਾਪਸ ਲੈ ਲਿਆ, ਪੂਰਾ ਮਾਜਰਾ ਕੀ ਸੀਗਾ? ਉਹਨਾਂ ਨੇ ਅੱਜ ਕਹਿੰਦੇ ਕਿ ਮੈਂ ਕਦੇ ਵੀ ਚੁਣੌਤੀ ਨਹੀਂ ਦਿੱਤੀ ਉਸ ਤਖਤ ਨੂੰ, ਜਾਂ ਜਿਹੜੇ ਹਾਲਾਤ ਬਣਾਏ ਗਏ ਜਾਂ ਜਿਹੜੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਉਹ ਕਹਿੰਦੇ ਬੇਬੁਨਿਆਦ ਨੇ, ਪਰ ਨਾਲ ਦੀ ਨਾਲ ਕੇਸ ਕਰਿਆ ਕਿਉਂ, ਉਹਨੂੰ ਲੈ ਕੇ ਸਵਾਲ ਉੱਠੇ ਸੀ। ਕਹਿੰਦੇ ਕਿ ਜਿਹੜਾ ਵਿਅਕਤੀ ਆਪ ਜਥੇਦਾਰ ਸੀਗਾ ਉਹਨੇ ਅਦਾਲਤੀ ਦੁਨਿਆਵੀ ਅਦਾਲਤਾਂ ਦਾ ਦਰਵਾਜ਼ਾ ਕਿਉਂ ਖਟਕਾਇਆ ਤੇ ਹੁਣ ਕੇਸ ਵਾਪਸ ਕਿਉਂ ਲਿਆ? ਥੋੜਾ ਜਿਹਾ ਚਾਨਣਾ ਪਾਓ ਇੱਥੇ।
ਪਹਿਲੀ ਗੱਲ ਤਾਂ ਮੈਂ ਇਹ ਕਹਿ ਦਿਆਂ ਵੀ ਉਹਨੇ ਬਤੌਰ ਜਥੇਦਾਰ ਅਕਾਲ ਤਖਤ ਕੇਸ ਨਹੀਂ ਕੀਤਾ।
ਜੀ।
ਉਹਨਾਂ ਨੇ ਇੱਕ ਕੇਵਟ ਪਾਈ ਆ ਕਿ ਮੈਂ ਹੈੱਡ ਗ੍ਰੰਥੀ ਦੇ ਅਹੁਦੇ ਤੇ ਤੇ ਮੈਨੂੰ ਹਟਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਤੇ ਜੇ ਇਹਨਾਂ ਨੇ ਮੇਰੇ ਖਿਆਲ ਕੋਈ ਕਾਰਵਾਈ ਕਰਨੀ ਤੇ ਪਹਿਲਾਂ ਮੈਨੂੰ ਜਾਣਕਾਰੀ ਦਿੱਤੀ ਜਾਵੇ,
ਜੀ,
ਦੱਸਿਆ ਜਾਵੇ ਕਿਉਂ, ਉਹਦੀ ਪੜਤਾਲ ਕਰਾਈ ਜਾਵੇ। ਉਹਨਾਂ ਨੇ ਉਹ ਕੇਵਟ ਪਾਈ ਸੀਗੀ ਤੇ ਉਹ ਕੇਵਟ ਪਾਉਣ ਤੋਂ ਬਾਅਦ ਕਈ ਲੋਕਾਂ ਨੇ ਕਿਹਾ ਜੀ ਵੇਖੋ ਜਥੇਦਾਰ ਆ ਜੀ, ਸਿੰਘ ਸਾਹਿਬ ਆ ਜੀ, ਉਹਨੂੰ ਨਹੀਂ, ਪਰ ਉਹ ਬਤੌਰ ਜਥੇਦਾਰ ਨਹੀਂ ਪਾਈ।
ਹੂੰ
ਭਾਰਤ ਦੇ ਰਾਸ਼ਟਰਪਤੀ ਨੂੰ ਜਿਹੜੀ ਆ ਉਹ ਆਪਣੇ ਸਰਕਾਰੀ ਗੁਪਤ ਭੇਦ ਜਿਹੜੇ ਉਹ ਗੁਪਤ ਰੱਖਣ ਦੀ ਕੌਣ ਸਹੁੰ ਚੁਕਾਉਂਦਾ ਵਾ? ਚੁਪਰੀ ਸੁਪਰੀਮ ਕੋਰਟ ਦਾ ਚੀਫ ਜਸਟਿਸ।
ਜੀ।
ਸਹੁੰ ਚੁਕਾਉਣ ਤੋਂ ਬਾਅਦ ਜਦੋਂ ਰਾਸ਼ਟਰਪਤੀ ਆਪਣੀ ਜਿਹੜੀ ਚੇਅਰ ਉਹ ਰਿਜ਼ਿਊਮ ਕਰ ਲੈਂਦਾ ਵਾ, ਉਸ ਤੋਂ ਬਾਅਦ ਉਹ ਚੀਫ ਜਸਟਿਸ ਵੀ ਉਹਦੇ ਅਧੀਨ ਹੋ ਜਾਂਦਾ।
ਜੀ।
ਇਸੇ ਤਰ੍ਹਾਂ ਸਾਡੇ ਇਹ ਆ ਵੀ ਜਦੋਂ ਸਾਡੇ ਅਕਾਲ ਤਖਤ ਦੇ ਜਥੇਦਾਰ ਦੀ ਬਕਾਇਦਾ ਤੌਰ ਤੇ ਨਿਯੁਕਤੀ ਕੀਤੀ ਜਾਂਦੀ ਹੈ ਤੇ ਸਭ ਤੋਂ ਪਹਿਲਾਂ ਸਰੋਪਾ ਦੇ ਕੇ
ਜੀ।
ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਨੂੰ ਮਾਨਤਾ ਦਿੰਦਾ ਤੇ ਬਾਅਦ ਦੇ ਵਿੱਚੋਂ ਬਾਕੀ ਜਥੇਬੰਦੀਆਂ ਜਿਹੜੀਆਂ ਉਹਨੂੰ ਮਾਨਤਾ ਦਿੰਦੀਆਂ ਨੇ ਸਰੋਪੇ ਦੀ।
ਜੀ।
ਇਸ ਕੇਸ ਦੇ ਵਿੱਚ ਇਹਨਾਂ ਨੇ ਕਿਉਂ ਪਾਈ? ਉਹਦਾ ਕਾਰਨ ਇਹ ਸੀ ਵੀ ਇਹਨਾਂ ਕੋਲ ਇੱਕ ਪੱਕੀ ਇਨਫੋਰਮੇਸ਼ਨ ਸੀਗੀ ਵੀ ਜਿਹੜੀ ਅੱਜ ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਇਸ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਇਹਨਾਂ ਨੂੰ ਲਾਹੁਣ ਦਾ ਫੈਸਲਾ ਲਿਆ ਜਾ ਸਕਦਾ ਵਾ।
ਜੀ।
ਉਹ ਮਤਾ ਕਰਕੇ ਭੇਜਿਆ ਜਾਊਗਾ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਕਮੇਟੀ ਨੂੰ ਕਿਹਾ ਜਾਊਗਾ ਵੀ ਵਿਦਨ ਬਹੱਤਰ ਘੰਟੇ ਦੇ ਨੋਟਿਸ ਤੇ ਕਮੇਟੀ ਕਮੇਟੀ ਦੀ ਮੀਟਿੰਗ ਬੁਲਾ ਕੇ ਅੰਤਰਿਮ ਕਮੇਟੀ ਦੀ ਇਹ ਤੁਹਾਨੂੰ ਘਰ ਤੋਰਿਆ ਜਾਵੇ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ।
ਹੂੰ ਜੀ।
ਤੇ ਤੁਹਾਨੂੰ ਇਹ ਵੀ ਪਤਾ ਵੀ ਵੇਖੋ ਪਿਛਲੇ ਸਮੇਂ 'ਚ ਕਿੰਨਾ ਕੁਝ ਕੀਤਾ ਇਹਨਾਂ ਨੇ, ਕਿੰਨੀਆਂ ਇਹਨਾਂ ਦੀਆਂ ਬਕਾਇਦਾ ਤੌਰ ਤੇ ਜਿਹੜੀਆਂ ਜਾਂਚਾਂ ਕਰਾਈਆਂ ਗਈਆਂ, ਕਿੰਨੀਆਂ ਧਮਕੀਆਂ ਦਿੱਤੀਆਂ ਗਈਆਂ।
ਹੂੰ
ਤੇ ਜਥੇਦਾਰ ਦਾ ਅਧਿਕਾਰ ਖੇਤਰ ਵੀ ਸ਼੍ਰੋਮਣੀ ਕਮੇਟੀ ਨੇ ਕਹਿਤਾ ਜੀ ਉਹਦਾ ਅਧਿਕਾਰ ਖੇਤਰ ਤੇ ਸਿਰਫ ਤੇ ਸਿਰਫ ਅਕਾਲ ਤਖਤ ਦਾ ਸਕੱਤਰ ਤੋਂ ਬਾਹਰ ਨਹੀਂ ਜਾ ਸਕਦੇ।
ਜੀ।
ਹੁਣ ਉਹ ਜੇ ਬਤੌਰ ਹੈੱਡ ਗ੍ਰੰਥੀ ਗਏ ਤੇ ਉਹਨਾਂ ਆਪਣੀ ਸੇਫਟੀ ਵਾਸਤੇ ਗਏ ਕਿ ਉਹ ਮੁਲਾਜ਼ਮ ਨੇ ਐਸਜੀਪੀਸੀ ਦੇ, ਜਥੇਦਾਰ ਅਕਾਲ ਤਖਤ ਮੁਲਾਜ਼ਮ ਨਹੀਂ ਹੋ ਸਕਦਾ।
ਹੂੰ ਜੀ।
ਲੇਕਿਨ ਇਹਨਾਂ ਦੀ ਬਦਕਿਸਮਤੀ ਰਹੀ, ਇਹਨਾਂ ਨੂੰ ਬਤੌਰ ਮੁਲਾਜ਼ਮ ਜਥੇਦਾਰ ਅਕਾਲ ਤਖਤ ਲਾਇਆ ਗਿਆ।
ਹੂੰ ਤੇ ਵੈਸੇ ਵੀ ਐਸਜੀਪੀਸੀ ਤਾਂ ਆਉਂਦੀ ਅਦਾਲਤੀ ਕਾਨੂੰਨ ਹੇਠ ਆ।
ਗਿਆਨੀ ਹਰਪ੍ਰੀਤ ਸਿੰਘ ਹੋਰੀ ਜਿਹੜੇ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਸੀਗੇ,
ਹੂੰ
ਉਹ ਬਤੌਰ ਉਹਨਾਂ ਕੋਲੋਂ ਅਸਿਸਟੈਂਟ ਸੈਕਟਰੀ ਦਾ ਬਕਾਇਦਾ ਤੌਰ ਤੇ ਇੱਕ ਅਹੁਦਾ ਸੀਗਾ
ਜੀ।
ਜਿਹਦੇ ਤਹਿਤ ਉਹਨਾਂ ਨੂੰ ਤਨਖਾਹ ਮਿਲਦੀ ਸੀਗੀ, ਉਹ ਵੀ ਮੁਲਾਜ਼ਮ ਸਨ।
ਜੀ ਜੀ।
ਲੇਕਿਨ ਉਹ ਇਸ ਕਰਕੇ ਨਹੀਂ ਗਏ ਕਿ ਜਦੋਂ ਉਹਨਾਂ ਦੀ ਛੁੱਟੀ ਕੀਤੀ ਗਈ ਹੈ, ਜਦੋਂ ਉਹਨਾਂ ਨੂੰ ਡਿਸਮਿਸ ਕੀਤਾ ਗਿਆ ਤੇ ਉਦੋਂ ਤਖਤ ਦੇ ਜਥੇਦਾਰ ਸਨ,
ਜੀ।
ਭਾਵੇਂ ਮੁਅੱਤਲ ਕੀਤਾ ਕਿ ਜਥੇਦਾਰ ਤਾਂ ਹੈਗੇ ਸੀ ਨਾ।
ਹੂੰ
ਜੇ ਉਹ ਜਾਂਦੇ ਤੇ ਫਿਰ ਇਹ ਨਵਾਂ ਇੱਕ ਜ਼ਰੂਰ ਪੰਗਾ ਪੈਂਦਾ ਵੀ ਵੇਖੋ ਜਥੇਦਾਰ ਨੂੰ ਅਦਾਲਤ ਨਹੀਂ ਜਾਣਾ ਚਾਹੀਦਾ ਸੀ।
ਜੀ ਜੀ।
ਕਿਉਂ ਗੁਰੂ ਸਾਹਿਬ ਨੇ ਅਕਾਲ ਤਖਤ ਦੀ ਉਸਾਰੀ ਇਸੇ ਕਰਕੇ ਕੀਤੀ ਸੀਗੀ ਕਿ ਸਿੱਖਾਂ ਨੂੰ ਮੁਗਲਾਂ ਦੀਆਂ ਅਦਾਲਤਾਂ ਜਾ ਕੇ ਧੱਕੇ ਨਾ ਖਾਣੇ ਪੈਣ ਤੇ ਇੱਥੇ ਆਪਣੇ ਫੈਸਲੇ ਆਪ ਬਹਿ ਕੇ ਨਿਬੇੜ ਲਿਆ ਕਰਨ।
ਹੂੰ ਜੀ।
ਅੱਜ ਜਦੋਂ ਇਹ ਗਿਆਨੀ ਰਘਬੀਰ ਸਿੰਘ ਨੇ ਕੇਵਟ ਪਾਈ ਸੀ ਨੌ ਤਰੀਕ ਨੂੰ,
ਹੂੰ
ਕੱਲ੍ਹ ਇਹਦੀ ਤਰੀਕ ਸੀ, ਕੱਲ੍ਹ ਸੁਣਵਾਈ ਹੋਣੀ ਸੀ, ਲੇਕਿਨ ਅੱਜ ਸਾਰਿਆਂ ਦੇ ਕਹਿਣ ਤੋਂ ਬਾਅਦ ਪਹਿਲਾਂ ਤੁਸੀਂ ਕਾਰਨ ਦੱਸੋ ਕੀ ਹੈ।
ਜੀ। ਹੂੰ
ਇਹ ਆਪਣਾ ਕਾਰਨ ਸਪਸ਼ਟ ਨਹੀਂ ਕਰ ਸਕੇ। ਮੇਰਾ ਕਾਰਨ ਇੱਕੋ ਗੱਲ ਜੀ, ਮੈਨੂੰ ਧਮਕੀਆਂ ਆਉਂਦੀਆਂ। ਕਿਹੜੀਆਂ ਧਮਕੀਆਂ ਆਉਂਦੀਆਂ, ਕਿੱਥੋਂ ਆਉਂਦੀਆਂ, ਦੱਸ ਦਿਓ।
ਹੂੰ
ਲੇਕਿਨ ਮੇਨ ਇਹ ਸੀ ਵੀ ਸੁਖਬੀਰ ਸਿੰਘ ਬਾਦਲ ਜਿਹੜੇ ਆ ਨਾ, ਉਹ ਦੂਸਰੀ ਇੰਦਰਾ ਗਾਂਧੀ ਨੇ।
ਜੀ।
ਇੰਦਰਾ ਗਾਂਧੀ ਦੇ ਬਾਪੂ ਪੰਡਿਤ ਜਵਾਹਰ ਲਾਲ ਨਹਿਰੂ ਨੇ ਆਪਣੀ ਕਿਤਾਬ 'ਚ ਗੱਲ ਲਿਖੀ ਸੀ, ਮੇਰੀ ਧੀ ਜਿੱਦਲ ਬੜੀ ਆ, ਜਿਹੜੀ ਮਨ 'ਚ ਧਾਰ ਲੈਂਦੀ ਹੈ ਮੁੜ ਕੇ ਉਹਨੂੰ ਪਿੱਛੇ ਨਹੀਂ ਹਟਦੀ, ਕਰਕੇ ਛੱਡਦੀ।
ਹੂੰ ਜੀ।
ਤੇ ਸੁਖਬੀਰ ਸਿੰਘ ਬਾਦਲ ਵੀ ਉਹੀ ਨੇ ਵੀ ਉਹਨਾਂ ਨੇ ਧਾਰ ਲਿਆ ਵੀ ਇਹਨਾਂ ਨੂੰ ਜਥੇਦਾਰੀ ਤੇ ਲਾਹੁਣਾ, ਲਾਹਤਾ।
ਹੂੰ
ਹੁਣ ਜੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਹੈੱਡ ਗ੍ਰੰਥੀ ਤੋਂ ਪਾਸੇ ਕਰਨਾ, ਲਾਹ ਦਿਓ ਉਹਨੂੰ, ਕੋਈ ਗੱਲ ਨਹੀਂ।
ਜੀ।
ਇਹ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਜਥੇਦਾਰਾਂ ਦੇ ਵਿਧਾਨ ਦੀ ਗੱਲ ਚੱਲ ਰਹੀ ਹੈ, ਵਿਧਾਨ ਬਣਾਏ ਜਾਣ, ਮੁੜ ਕੇ ਲਾਹ ਨਹੀਂ ਸਕਦੇ।
ਹੂੰ
ਅੱਜ ਵੀ ਹੈੱਡ ਗ੍ਰੰਥੀ ਲਾਹ ਸਕਦੇ, ਹੈੱਡ ਗ੍ਰੰਥੀ ਅਠਵੰਜਾ ਸਾਲ ਰਹਿ ਸਕਦੇ ਆ ਤੇ ਮੇਰੇ ਖਿਆਲ ਸਾਲ ਕੀ ਰਹਿ ਗਿਆ ਗਿਆਨੀ ਰਘਬੀਰ ਸਿੰਘ ਦਾ।
ਜੀ।
ਤੇ ਅੱਜ ਇਹਨਾਂ ਦੇ ਚੀਫ ਸੈਕਟਰੀ ਦਾ ਬਿਆਨ ਵੀ ਆ ਗਿਆ, ਕਹਿੰਦੇ ਜੀ ਉਹਨਾਂ ਨੂੰ ਵਾਪਸ ਲੈ ਲਿਆ, ਅਸੀਂ ਸਵਾਗਤ ਕਰਦੇ, ਚੰਗਾ ਕੀਤਾ, ਲੇਕਿਨ ਸਾਡੇ ਕੋਲ ਇਹੋ ਜਿਹੀ ਕੋਈ ਪ੍ਰਪੋਜ਼ਲ ਨਹੀਂ ਵੀ ਇਹਨੂੰ ਲਾਂਭੇ ਕੀਤਾ ਜਾਵੇ, ਉਹ ਆਪਣੀ ਟੈਨਿਓਰ ਪੂਰੀ ਕਰਕੇ ਜਾਣਗੇ।
ਜੀ।
ਚੰਗੀ ਗੱਲ ਆ, ਇੰਨੀ ਗੱਲ ਕਹਿੰਦੇ ਤੇ ਇਸ ਕਰਕੇ ਉਹਨਾਂ ਨੇ ਜਿਹੜੀ ਕੇਵਟ ਵਰਤ ਲਈ ਆ ਉਹ ਸਵਾਗਤਯੋਗ ਆ।
ਹੂੰ
ਲੇਕਿਨ ਮੈਂ ਫੇਰ ਕਹਿ ਦਿਆਂ, ਉਹਨਾਂ ਦੀ ਜਿਹੜੀ ਕੇਵਟ ਪਾਈ ਸੀ ਉਹਨਾਂ ਨੇ ਬਤੌਰ ਹੈੱਡ ਗ੍ਰੰਥੀ ਬਣਾਈ ਸੀ, ਬਤੌਰ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਪਾਈ ਸੀਗੀ, ਤਾਂ ਕਿ ਤਖਤ ਸ੍ਰੀ ਅਕਾਲ ਅਕਾਲ ਤਖਤ ਦੇ ਜਥੇਦਾਰ ਕਰਕੇ ਪਾਈ ਸੀ।
ਜੀ। ਬਿਲਕੁਲ, ਜਥੇਦਾਰ ਤਾਂ ਰਹੇ ਨਹੀਂ, ਸਾਬਕਾ ਜਥੇਦਾਰ ਹੋ ਗਏ। ਵੈਸੇ ਵੀ ਗੁਰਦੁਆਰਾ ਐਕਟ ਦੇ ਅਧੀਨ ਜੇ ਐਸਜੀਪੀਸੀ ਆਉਂਦੀ ਹੈ ਤਾਂ ਫਿਰ ਉਹ ਵੀ ਤਾਂ ਮੁਲਾਜ਼ਮ ਨੇ, ਤਾਂ ਅਦਾਲਤ ਦਾ ਦਰਵਾਜ਼ਾ ਖੜਕਾ ਸਕਦੇ ਨੇ, ਪਰ ਜਿਸ ਤਰੀਕੇ ਨਾਲ ਉਸ ਤੋਂ ਬਾਅਦ ਵਾਪਸ ਲਈ ਹੈ ਤਾਂ ਉਹ ਉਸ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਸੀ। ਪੱਟੀ ਸਾਹਿਬ, ਤੁਸੀਂ ਥੋੜਾ ਜਿਹਾ ਜ਼ਿਕਰ ਛੇੜਿਆ ਸੀਗਾ, ਅੱਜ ਪ੍ਰਧਾਨ ਸਾਹਿਬ ਦੀ ਆਪਾਂ ਦੇਖ ਰਹੇ ਸੀਗੇ ਕਿ ਬੜੀਆਂ ਹਾਰ ਹੂਰ ਪਾ ਕੇ ਤਾਂ ਪਹਿਲੀ ਜਿਹੜੀ ਬੈਠਕ ਕੀਤੀ ਗਈ ਹੈ, ਤਾਂ ਲੱਗਦਾ ਕਿ ਹੁਣ ਫਿਰ ਉਹੀ ਕੰਮ ਸ਼ੁਰੂ ਹੋ ਗਿਆ, ਸੁਖਬੀਰ ਸਿੰਘ ਪ੍ਰਧਾਨ ਤੇ ਜੈ ਜੈ ਪ੍ਰਧਾਨ ਉਹੀ ਚੱਲ ਰਿਹਾ ਸੀ ਸਾਰਾ ਕੁਝ। ਜਿਸ ਤਰੀਕੇ ਨਾਲ ਹਾਰ ਹੂਰ ਪਾ ਕੇ ਪਹਿਲੀ ਮੀਟਿੰਗ ਕਰਾਈ, ਬੈਠਕ ਕੀਤੀ, ਸਾਰਾ ਕੁਝ ਕਹਿੰਦੇ ਬਹੁਤ ਵਧੀਆ ਹੋਇਆ, ਤਾਂ ਉਸ ਤੋਂ ਬਾਅਦ ਭੁੰਦੜ ਸਾਹਿਬ ਦੇ ਵੀ ਬਿਆਨ ਸਾਹਮਣੇ ਆਏ, ਕਹਿੰਦੇ ਵੀ ਕੰਮ ਸ਼ੁਰੂ ਹੋ ਗਿਆ ਅਕਾਲੀ ਦਲ ਦਾ ਦੁਬਾਰਾ।
ਪਹਿਲੀ ਗੱਲ ਤੇ ਮੈਂ ਦੱਸ ਦੇਣੀ, ਕੋਰ ਕਮੇਟੀ ਹੁੰਦੀ ਨਾ ਜੀ, ਇਹਦਾ ਜਿਹੜਾ ਇਹਨਾਂ ਦਾ ਐਕਟ ਆ ਉਹਦੇ ਜ਼ਿਕਰ ਨਹੀਂ ਹੈਗਾ, ਇਹਦਾ ਸੰਵਿਧਾਨ ਉਹ 'ਚ ਨਹੀਂ ਜ਼ਿਕਰ ਹੈਗਾ।
ਹੂੰ
ਕੋਰ ਕਮੇਟੀ ਇੱਕ ਕਿਚਨ ਕਮੇਟੀ ਨਹੀਂ ਹੁੰਦੀ, ਜਿਹੜੇ ਖਾਸ ਖਾਸ ਬੰਦੇ ਹੁੰਦੇ ਜਿਨ੍ਹਾਂ 'ਚ ਕਿਚਨ 'ਚ ਬਹਿ ਕੇ ਤੁਸੀਂ ਗੱਲ ਕਰ ਸਕਦੇ ਹੋ, ਖਾਣੇ ਤੇ ਬਹਿ ਕੇ ਗੱਲ ਕਰ ਸਕਦੇ ਹੋ, ਉਹ ਬੰਦੇ ਪਾਏ ਜਾਂਦੇ ਆ।
ਜੀ।
ਹਰਸਿਮਰਤ ਕੌਰ ਬਾਦਲ ਵੀ ਉੱਥੇ ਹੈਗੀ ਆ, ਬਿਕਰਮ ਮਜੀਠੀਆ ਵੀ ਹੈਗਾ, ਇਹ ਸੁਖਬੀਰ ਬਾਦਲ ਤੇ ਹੈਗੇ ਹੈਗਾ, ਮੇਰੇ ਖਿਆਲ ਭੂੰਦੜ ਵੀ ਹੈਗਾ, ਬਹੁਤ ਨੇੜੇ ਦੇ ਬੰਦੇ ਨੇ ਪਾਏ ਜਾਂਦੇ।
ਜੀ।
ਉਹ ਕਿਚਨ ਕਮੇਟੀ ਦੀ ਮੀਟਿੰਗ ਦੇ ਵਿੱਚ ਬਕਾਇਦਾ ਤੌਰ ਤੇ ਜਿਹੜਾ ਉਹਨਾਂ ਨੂੰ ਵਧਾਈ ਦਿੱਤੀ ਗਈ ਹੈ ਕੰਮ ਕਰਨ ਦੀ, ਤੇ ਨਾਲ ਉਹਨਾਂ ਦੀ ਗੱਲ ਹਾਰ ਪਾ ਕੇ ਸਵਾਗਤ ਕੀਤਾ ਗਿਆ। ਤੇ ਮੈਨੂੰ ਨਹੀਂ ਪਤਾ ਵੀ ਕਿਹੜੇ ਕਿਹੜਾ ਮੈਟਰ ਡਿਸਕਸ ਉੱਥੇ ਹੋਇਆ
ਜੀ।
ਨਾ, ਜੇ ਪੂਰਾ ਜਿਹੜਾ ਸੀ ਚੰਗੀ ਤਰ੍ਹਾਂ ਸਾਹਮਣੇ ਆਇਆ ਵੀ ਕਿਹੜਾ ਮੈਟਰ ਮੈਟਰ ਡਿਸਕਸ ਹੋਇਆ।
ਹੂੰ
ਲੇਕਿਨ ਅੱਜ ਇਹ ਜ਼ਰੂਰੀ ਸੀਗਾ ਵੀ ਸ਼ਾਇਦ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਲਾਂਭੇ ਕਰ ਲਈ ਤੇ ਮਤਾ ਪਾਸ ਕਰਕੇ ਤੇ ਸ਼੍ਰੋਮਣੀ ਕਮੇਟੀ ਨੂੰ ਦਿੱਤਾ ਜਾਵੇ, ਬਹੱਤਰ ਕੇ ਨੋਟਸ ਤੇ ਬਣਾ ਕੇ ਉਹਨਾਂ ਨੂੰ ਤੋਰ ਦਿੱਤਾ ਜਾਵੇ। ਲੇਕਿਨ ਜਦੋਂ ਇਹ ਰੌਲਾ ਪੈ ਗਿਆ
ਜੀ
ਵੀ ਉਹਨਾਂ ਨੇ ਕੇਵਟ ਪਾਤੀ ਹੈ, ਤੇ ਫਿਰ ਉਹਨਾਂ ਦੀ ਕੀਤੀ ਕਰਾਈ ਤੇ ਜਿਹੜਾ ਸੀ ਬਿਲਕੁਲ ਪਾਣੀ ਫਿਰ ਗਿਆ, ਹੁਣ ਉਹ ਨਹੀਂ ਕਰ ਸਕਣਗੇ ਜੀ। ਇਸ ਕਰਕੇ ਉਹ ਉਹ ਜਿਹੜੀ ਕਮੇਟੀ ਵੀ ਹੈ, ਇਹ ਕਿਚਨ
ਬਿਲਕੁਲ, ਇੱਕ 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 ਜ਼ਿਕਰ ਵੀ ਆਇਆ, ਕਹਿੰਦੇ ਕਿ ਮੂਲ ਮੰਤਰ ਦਾ ਪਾਠ ਕਰਕੇ ਫਿਰ ਕਮੇਟੀ ਦੀ ਬੈਠਕ ਸ਼ੁਰੂ ਹੋਈ ਹੈ ਪੱਟੀ ਸਾਹਿਬ, ਤੇ ਮੈਨੂੰ ਲੱਗਦਾ ਕਿ ਜੇ ਮੂਲ ਮੰਤਰ ਦਾ ਪਾਠ, ਬਿਲਕੁਲ ਮੂਲ ਮੰਤਰ ਦਾ ਪਾਠ ਜਿਹੜਾ ਜੇ ਉਹਦੀਆਂ ਤੁਕਾਂ ਤੇ, ਜਿਹੜੀਆਂ ਪਹਿਲੀਆਂ ਤੁਕਾਂ ਨੇ, ਜੇ ਉਹਨਾਂ ਤੇ ਅਮਲ ਕਰ ਲਿਆ ਜਾਵੇ, ਫਿਰ ਉਹ ਜਿਹੜੀ ਹਉਮੈ ਆ, ਮੈਂ ਪ੍ਰਧਾਨੀ ਆ, ਫਿਰ ਉਹ ਮੈਨੂੰ ਲੱਗਦਾ ਕਿ ਉਹ ਤਾਂ ਬੜੀ ਦੂਰ ਰਹਿ ਜਾਣੀ ਸੀ ਜੀ ਚੀਜ਼।
ਬਿਲਕੁਲ ਹਮੇਸ਼ਾ ਹੁੰਦਾ। ਜਿਹੜੀ ਮੂਲ ਮੰਤਰ ਨਾ ਜੀ, ਉਹਦੀ ਵਿਆਖਿਆ ਜਪਜੀ ਸਾਹਿਬ ਆ ਤੇ ਜਪਜੀ ਸਾਹਿਬ ਦੀ ਵਿਆਖਿਆ ਪੂਰਾ ਗੁਰੂ ਗ੍ਰੰਥ ਸਾਹਿਬ ਆ,
ਜੀ
ਜਿੱਥੋਂ ਮਰਜ਼ੀ ਫਰੋਲ ਕੇ ਵੇਖ ਲਓ ਤੁਸੀਂ।
ਹੂੰ
ਇਸ ਕਰਕੇ ਜਿਹੜੀ ਇਹਨਾਂ ਦੀ ਮੀਟਿੰਗ ਹੁੰਦੀ ਹੈ, ਵਾਕਿਆ ਹੀ ਉੱਥੇ ਪੰਜ ਵਾਰੀ ਮੂਲ ਮੰਤਰ ਦਾ ਪਾਠ ਕੀਤਾ ਜਾਂਦਾ ਤੇ ਫਿਰ ਅਗਲੀ ਕਾਰਵਾਈ ਸ਼ੁਰੂ ਹੁੰਦੀ ਆ। ਸ਼੍ਰੋਮਣੀ ਕਮੇਟੀ ਦਾ ਜਿਹੜਾ ਹਾਊਸ ਆ, ਉਹਦੀ ਵੀ ਜਦੋਂ ਕਾਰਵਾਈ ਸ਼ੁਰੂ ਹੁੰਦੀ, ਪਹਿਲਾਂ ਮੂਲ ਮੰਤਰ ਦਾ ਪਾਠ ਕੀਤਾ ਜਾਂਦਾ। ਜਦੋਂ ਦੀ ਅੰਤਰ ਕਮੇਟੀ ਦੀ ਮੀਟਿੰਗ ਹੁੰਦੀ, ਉਦੋਂ ਵੀ ਮੂਲ ਮੰਤਰ ਦਾ ਪਾਠ ਕੀਤਾ ਜਾਂਦਾ ਜੀ, ਫਿਰ ਕਾਰਵਾਈ ਸ਼ੁਰੂ ਆਰੰਭ ਕੀਤੀ ਜਾਂਦੀ। ਚੰਗੀ ਗੱਲ ਆ ਜੀ, ਅਸੀਂ ਆਪਣੇ ਇਸ ਨੂੰ ਯਾਦ ਕਰੀਏ, ਅਸੀਂ ਇਹ ਕੁਝ ਕਰਨ ਲੱਗੇ ਆ, ਸਾਨੂੰ ਤਾਕਤ ਬਖਸ਼ੀ, ਚੰਗੀ ਗੱਲ, ਮਾੜੀ ਗੱਲ ਕੋਈ ਨਹੀਂ ਹੈਗੀ ਜੀ।
ਜੀ। ਬਹੁਤ ਸ਼ੁਕਰੀਆ ਪੱਟੀ ਸਾਹਿਬ, ਤੁਸੀਂ ਤਮਾਮ ਮਸਲੇ ਤੇ ਆਪਣਾ ਪੱਖ ਰੱਖਿਆ, ਬਹੁਤ ਧੰਨਵਾਦ ਤੁਹਾਡਾ
ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ।
ਜੀ। ਤਾਂ ਜਸਵੀਰ ਸਿੰਘ ਪੱਟੀ ਸਾਡੇ ਨਾਲ ਜੁੜੇ ਸੀ, ਤਮਾਮ ਮਸਲੇ ਸੀ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਕੀ ਅਪਡੇਟ ਹੋਈ ਹੈ, ਕਿਸ ਤਰੀਕੇ ਨਾਲ ਨਵੀਆਂ ਗਵਾਹੀਆਂ ਹੋਈਆਂ, ਗਵਾਹਾਂ ਨੇ ਕੀ ਕੁਝ ਬਿਆਨ ਦਿੱਤੇ ਜਾਂ ਕੀ ਕੁਝ ਟਿੱਪਣੀਆਂ ਕੀਤੀਆਂ, ਤਾਂ ਬਿਕਰਮ ਸਿੰਘ ਮਜੀਠੀਆ ਅੱਜ ਕਿਹੜੇ ਪਾਸੇ ਉਹਨਾਂ ਨੂੰ ਗੁਪਤ ਤਰੀਕੇ ਦੇ ਨਾਲ ਵਿਜੀਲੈਂਸ ਦੀ ਟੀਮ ਲੈ ਕੇ ਗਈ ਸੀਗੀ, ਤਾਂ ਉਸ ਤੋਂ ਬਾਅਦ ਜਥੇਦਾਰ ਜਿਹੜੇ ਸਾਬਕਾ ਗਿਆਨੀ ਰਘੁਬੀਰ ਸਿੰਘ, ਉਹਨਾਂ ਦੀ ਕੇਸ ਨੂੰ ਲੈ ਕੇ ਕੇਸ ਪਾਉਣਾ, ਫਿਰ ਕੇਸ ਵਾਪਸ ਲੈਣਾ, ਜਾਂਚ, ਤਾਂ ਉਹ ਸਾਰੇ ਮਸਲੇ ਸੀਗੇ, ਟਿੱਪਣੀਆਂ ਜਸਵੀਰ ਸਿੰਘ ਪੱਟੀ ਹੋਰਾਂ ਨੇ ਕੀਤੀਆਂ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਬਿਆਨ, ਆਪਣੀਆਂ ਗੱਲਾਂ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨਾ। ਇਸੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।